Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਠਾਈ ਮਈ ਨੂੰ ਬਟਾਲਾ ਪਹੁੰਚ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਉਪ ਪ੍ਰਧਾਨ ਸ਼ੈਰੀ ਕਲਸੀ ਦੇ ਯਤਨਾਂ ਸਦਕਾ ਜਿੱਥੇ ਬਟਾਲਾ ਦਾ ਬਹੁਪੱਖੀ ਵਿਕਾਸ ਹੋ ਰਿਹਾ ਹੈ, ਉੱਥੇ ਹੀ ਹੁਣ ਬਟਾਲਾ ਵਾਸੀਆਂ ਨੂੰ ਇੱਕ ਨਵਾਂ ਤਹਿਸੀਲ ਕੰਪਲੈਕਸ ਵੀ ਦਿੱਤਾ ਜਾ ਰਿਹਾ ਹੈ। ਇਸੇ ਦੇ ਮੱਦੇਨਜ਼ਰ ਇਸ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਬਟਾਲਾ ਅਠਾਈ ਮਈ ਨੂੰ ਪਹੁੰਚਣਗੇ। ਇਹ ਸਾਰੀ ਜਾਣਕਾਰੀ ਐਸਡੀਐਮ ਬਟਾਲਾ ਨੇ ਮੀਡੀਆ ਨਾਲ ਸਾਂਝੀ ਕੀਤੀ। ਇੱਥੇ ਐਸਡੀਐਮ ਬਟਾਲਾ ਇਸ ਮੌਕੇ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਸਨ। ਉਹਨਾਂ ਕਿਹਾ ਕਿ ਅਠਾਈ ਮਈ ਨੂੰ ਪੰਜਾਬ ਦੇ ਮੁੱਖ ਮੰਤਰੀ ਬਟਾਲਾ ਪਹੁੰਚ ਰਹੇ ਹਨ, ਜੋ ਕਿ ਨਵੀਂ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨਗੇ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅੱਜ ਬਟਾਲਾ ਵਿਖੇ ਜੋ ਨਵਾਂ ਐਸਡੀਐਮ ਆਫਿਸ ਦਾ ਕੰਪਲੈਕਸ ਅ, ਤਿਆਰ ਹੋ ਚੁੱਕਿਆ ਹੈ ਔਰ ਮਾਨਯੋਗ ਸੀਐਮ ਸਾਹਿਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਅਠਾਈ ਤਰੀਕ ਨੂੰ ਇੱਥੇ ਆ ਰਹੇ ਆ ਤੇ ਉਹਦੀ ਤਿਆਰੀਆਂ ਚੱਲ ਰਹੀਆਂ, ਤੇ ਉਹ ਸਾਫ਼ ਸਫਾਈ ਜਿਹੜੀ ਬਾਹਰ ਮੇਨ ਰੋਡ ਦੀ ਹੈ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ, ਉਹ ਦੇਖਣ ਆਇਆ ਸੀ ਮੈਂ ਔਰ ਜੋ ਕੰਪਲੈਕਸ ਦੇ ਅੰਦਰ ਸਾਫ਼ ਸਫਾਈ ਹੈ, ਜੋ ਇੰਤਜ਼ਾਮ ਹੈ, ਉਹ ਦੇਖਣ ਵਾਸਤੇ ਆਇਆ ਸੀਗਾ। ਤੇ ਅ, ਬਸ ਇਹੀ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਮੀ ਨਾ ਰਹਿ ਜਾਏ ਔਰ ਸਾਰੀ ਸਾਫ਼ ਸਫਾਈ ਪੁਖਤਾ ਪ੍ਰਬੰਧ ਕੀਤੇ ਜਾਣ। ਬਸ ਸਾਫ਼ ਸਫਾਈ ਚੱਲ ਰਹੀ ਹੈ, ਉਸੇ ਨੂੰ ਦੇਖਣ ਵਾਸਤੇ ਮੈਂ ਆਇਆ ਸੀਗਾ ਅੱਜ। ਤੇ ਅ, ਇਹ ਰੈਗਲ ਲਗਾਤਾਰ ਚੱਲਦੀ ਰਹੇਗੀ ਇਹ ਜਦ ਤੱਕ ਸੀਐਮ ਸਾਹਿਬ ਦੀ ਵਿਜ਼ਿਟ ਹੈ। ਪ੍ਰੋਪਰ ਗੁਰਦਾਸਪੁਰ ਰੋਡ ਤੋਂ ਲੈ ਕੇ ਅ, ਪੂਰੇ ਇਸ ਕੰਪਲੈਕਸ ਤੱਕ ਡੇਲੀ ਸਫਾਈ ਹੋਏਗੀ ਔਰ ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਕਮੀ ਪੇਸ਼ੀ ਨਾ ਰਹੇ। ਇਹ ਅ, ਅਠਾਈ ਤਰੀਕ ਨੂੰ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਦਾ ਅ, ਉਦਘਾਟਨ ਕੀਤਾ ਜਾਏਗਾ ਉਹਨਾਂ ਦੇ ਕਰ ਕਮਲਾਂ ਨਾਲ, ਤੇ ਉਹਦੇ ਸੰਬੰਧ ਵਿੱਚ ਹੀ ਸਾਰੀ ਬਟਾਲੇ ਵਿਖੇ ਤਿਆਰੀਆਂ ਚੱਲ ਰਹੀਆਂ।